ਕੱਲ੍ਹ ਬਾਈ ਕਹਿੰਦਾ ਸਾਡੇ ਪਿੰਡ ਬੰਬੂਕਾਟ ਦੋ ਫਿਲਮ ਦੀ ਸ਼ੂਟਿੰਗ ਚੱਲਦੀ ਪਈ। ਸਾਨੂੰ ਲੱਗਾ ਰਾਤੀ ਕੋਈ ਐਕਸ਼ਨ ਸ਼ੂਟ ਹੋਣ ਦਿਆ ਤਾਂ ਖੜ-ਖੜ ਦੀ ਆਵਾਜ਼ ਆਉਂਦੀ ਆ, ਪਰ ਜਦੋਂ ਅਸੀਂ ਬਾਰਾਂ ਇੱਕ ਵਜੇ ਉੱਠ ਕੇ ਦੇਖਿਆ, ਇਹ ਆਵਾਜ਼ ਸਾਡੇ ਏਸੀ ਚੋਂ ਆਉਣ ਡਈ। ਆਪਣੇ ਆਉਣ ਤੋਂ ਪਹਿਲਾਂ ਹੀ ਬਾਈ ਨੇ ਪੂਰਾ ਖੋਲ ਖਲਈਆ ਕਰਕੇ ਰੱਖਿਆ ਹੋਇਆ ਆ। ਹੁਣ ਜੇ ਇਹਦੇ ਨੁਕਸ ਵੱਲ ਵੇਖੀਏ ਤੇ ਜਿਹੜੀ ਆਵਾਜ਼ ਆ ਇਹਦੇ ਬਲੋਰ ਚ ਆਉਣ ਡਈ ਆ, ਤੇ ਬਲੋਰ ਚੋਂ ਆਵਾਜ਼ ਆਉਣ ਦਾ ਕਾਰਨ ਜਦੋਂ ਆਪਾਂ ਪੀਸੀਬੀ ਵਾਲੀ ਸਾਈਡ ਖੋਲ੍ਹ ਕੇ ਵੇਖੀ ਤੇ ਜਿੱਥੇ ਮੋਟਰ ਬੈਲੈਂਸ ਕਰਨ ਵਾਲਾ ਲੌਕ ਹੁੰਦਾ ਇਹ ਟੁੱਟਿਆ ਹੋਇਆ, ਤੇ ਇਹਦੇ ਟੁੱਟਣ ਨਾਲੇ ਵਾਈਬ੍ਰੇਟ ਹੁੰਦੀ ਰਹੀ, ਧੜਕਦੀ ਰਹੀ, ਜਿਹਦੇ ਨਾਲ ਇਹਦਾ ਅੰਦਰੋਂ ਬੁਸ਼ ਟੁੱਟ ਗਿਆ ਤੇ ਬੁਸ਼ ਟੁੱਟਣ ਦਾ ਕਰਕੇ ਹੀ ਇਹਦੇ ਚੋਂ ਇੰਨੀ ਆਵਾਜ਼ ਆਉਂਦੀ। ਸਵੇਰੇ ਬਾਈ ਦੀ ਕਾਲ ਆਈ ਸੀ, ਆਪਣਾ ਟਾਈਮ ਨਹੀਂ ਸੀਗਾ। ਇਹਨਾਂ ਨੇ ਫਿਰ ਇੱਕ ਦੋ ਮਕੈਨਿਕਾਂ ਨੂੰ ਦਿਖਾਇਆ, ਉਹਨਾਂ ਦਾ ਕਹਿਣਾ ਸੀ ਵੀ ਸਾਰਾ ਬਲੋਰ ਨਵਾਂ ਪਊਗਾ ਤੇ ਵਾਹਵਾ ਕਾਫੀ ਜ਼ਿਆਦਾ ਖਰਚਾ ਦੱਸਿਆ। ਹੁਣ ਆਪਾਂ ਦੇਖਦੇ ਹਾਂ ਇਹਨਾਂ ਦਾ ਕੀ ਫਾਇਦਾ ਕਰਦੇ ਹਾਂ। ਬਲੋਰ ਕੱਢ ਲਿਆ ਆ ਬਾਹਰ ਤੇ ਬੁਸ਼ ਦੀ ਹਾਲਤ ਵਿੱਚੋਂ ਟੁੱਟਿਆ ਹੋਇਆ। ਹੁਣ ਮੇਰੇ ਹਿਸਾਬ ਨਾਲ ਤੇ ਫੈਵੀਕਵਿਕ ਨਾਲ ਜੁੜ ਜੂਗਾ, ਕੰਮ ਚੱਲ ਜੂਗਾ। ਬਾਕੀ ਆਪਾਂ ਪੂਰਾ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ। ਬੁਸ਼ ਬਲੋਰ 'ਚ ਕਰਤਾ ਆ ਫਿੱਟ ਤੇ ਖਾਲੀ ਥਾਂ ਤੇ ਆਪਾਂ ਥੋੜ੍ਹੀ ਜਿਹੀ ਤਾਰ ਲੈ ਕੇ ਵਿੱਚ ਭਰਤੀ ਆ ਤੇ ਉੱਪਰ ਲਾਤੀ ਆ ਫੈਵੀਕਵਿਕ। ਤੇ ਹੁਣ ਜੇ ਇਹਨੂੰ ਨੱਪ ਕੇ ਵੇਖੀਏ ਇੱਕ ਵਾਰੀ ਤਾਂ ਪੂਰੀ ਤਰ੍ਹਾਂ ਜੁੜ ਗਿਆ ਆ। ਬਾਕੀ ਹੁਣ ਇਹਨੂੰ ਫਿੱਟ ਕਰਕੇ ਫਿਰ ਦੇਖਦੇ ਆ ਕੀ ਬਣਦਾ। ਬਲੋਰ ਫਿੱਟ ਕਰਕੇ ਏਸੀ ਦਿੱਤਾ ਚਲਾ, ਇੱਕ ਵਾਰੀ ਤਾਂ ਸਾਇਲੈਂਟ ਚੱਲਣ ਦਿਆ, ਸਿਰਫ ਹਵਾ ਦੀ ਆਵਾਜ਼ ਆਉਣ ਡਈ ਆ। ਹੁਣ ਇਹਨੂੰ ਆਪਾਂ ਸਾਰੀ ਇਹਦੀ ਬਾਡੀ ਫਿੱਟ ਕਰਦੇ ਹਾਂ ਤੇ ਜੇ ਬਾਡੀ ਵੱਲ ਧਿਆਨ ਮਾਰੀਏ ਤੇ ਕਵਰ ਵੱਲ ਦੇਖੀਏ, ਐਂ ਲੱਗਦਾ ਜਿਵੇਂ ਇਹਨੂੰ ਕਟਰ ਨਾਲ ਵੱਢ ਵੱਢ ਕੇ ਲਾਇਆ ਹੁੰਦਾ। ਤੇ ਮੈਨੂੰ ਵੀ ਅੱਜ ਪਹਿਲੀ ਵਾਰੀ ਪਤਾ ਲੱਗਿਆ ਵੀ ਇਹ ਏਸੀ ਦੀ ਬਾਡੀ ਦੀ ਸ਼ੇਪ ਹੀ ਇਹੋ ਜਿਹੀ ਆ। ਦੋ ਘੰਟੇ ਲਗਭਗ ਸਾਨੂੰ ਫਾਲਟ ਕਲੀਅਰ ਕਰਨ ਨੂੰ ਲੱਗੇ ਤੇ ਮੈਨੂੰ ਲੱਗਦਾ ਵੀ ਡੇਢ ਘੰਟਾ ਇਹਦੀ ਆ ਬਾਡੀ ਫਿੱਟ ਕਰਨ ਨੂੰ ਲੱਗ ਗਿਆ। ਕੂਲਿੰਗ ਕਰਨੀ ਇਹਨੇ ਸ਼ੁਰੂ ਕਰਤੀ ਆ ਤੇ ਜੇ ਹੁਣ ਆਵਾਜ਼ ਵੱਲ ਧਿਆਨ ਮਾਰੀਏ ਤਾਂ ਹਵਾ ਤੋਂ ਬਿਨਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਆਉਂਦੀ। ਉਹੀ ਬਾਈ ਹੋਣਾਂ ਦਾ ਵਾਹਵਾ ਜੁਗਾੜ ਲਾ ਕੇ।